ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਮਾਫੀ ਮੰਗਦਾ ਵੀ ਮੇਰਾ ਗਲਾ ਥੋੜਾ ਖਰਾਬ ਹੈ, ਪਰ ਫਿਰ ਵੀ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਜੋ ਪਹਿਲਾਂ ਕੁਝ ਦਿਨ ਪਹਿਲਾਂ ਜੋ ਵੀਰਾਂ ਦਾ ਡਾਕਟਰ ਜਗਤਾਰ ਸਿੰਘ ਜੀ, ਮਿੰਟੂ ਖੁਰਮੀ ਜੀ, ਸਾਡੇ ਸੂਬੇਦਾਰ ਸਾਹਿਬ, ਇਹਨਾਂ ਨੇ ਸੰਦਲੀ ਸੁਪਨੇ ਦੇ ਜ਼ਰੀਏ ਇੱਕ ਵੀਡੀਓ ਪਾਈ ਸੀ ਪਿੰਡ ਹਿੰਮਤਪੁਰਾ, ਜੋ ਬੀਬੀ ਪੂਜਾ ਰਾਣੀ, ਉਹ ਦੋ ਨਿੱਕੇ ਨਿੱਕੇ ਉਹਨਾਂ ਦੇ ਦੋ ਲੜਕੇ ਆ, ਇੱਕ ਬੱਚਾ ਬੱਚਾ ਲੜਕਾ ਹੈ। ਆ ਤੁਸੀਂ ਮਗਰ ਦੇਖ ਰਹੇ ਹੋ ਮਕਾਨ ਬਿਨਾਂ ਛੱਤ ਤੋਂ ਰਹਿ ਰਹੇ ਸੀ। ਜਿਵੇਂ ਹੋਰ ਸੰਸਥਾਵਾਂ ਬਾਂਹ ਫੜਦੀਆਂ ਨੇ, ਚਲੋ ਆਪਣੇ ਵੀ ਬੜੇ ਵਿੱਚ ਸੇਵਾਦਾਰ ਵੀਰ ਹੁੰਦੇ ਆ ਜਿਹੜੇ ਬਾਂਹ ਫੜਦੇ ਆ, ਚੰਗੀ ਗੱਲ ਹੈ। ਆਪਾਂ ਕਹਿੰਦੇ ਆ ਵੀ ਜਿਹੜਾ ਗਰੀਬ ਦਾ ਮੂੰਹ ਆ ਗੁਰੂ ਦੀ ਗੋਲਕ ਹੈ, ਤਾਂ ਕਰਕੇ ਇਹ ਸਾਡੇ ਕੋਲ ਵੀ ਆਏ ਸਾਰੇ ਸੇਵਾਦਾਰ। ਅੰਦਰੋਂ ਇਹੋ ਜਿਹੇ ਜਿਹੜੇ ਤੜਫ ਰੱਖਦੇ ਆ ਉਹ ਵਿਰਲੇ ਵਿਰਲੇ ਹੀ ਹੁੰਦੇ ਆ, ਜਿਹੜੇ ਹੋਰ ਦੇ ਪ੍ਰਤੀ ਤੜਫ ਰੱਖਦੇ ਆ। ਚਲੋ ਸਾਡੇ ਕੋਲ ਵੀ ਆਏ ਤੇ ਸਾਡੇ ਨਾਲ ਬਾਬਾ ਜਸਵੰਤ ਸਿੰਘ ਜੀ, ਸਾਡੇ ਛੋਟੇ ਭਰਾ, ਸਾਡਾ ਭਰਾਵਾਂ ਵਾਂਗ ਪਿਆਰ ਹੈ, ਇਹਨਾਂ ਨੂੰ ਵੀ ਬੇਨਤੀ ਕਰੀ। ਇਹਨਾਂ ਨੇ ਜੋ ਸਾਡੇ ਇਹ ਪਿੰਡ ਦੇ ਐਨ ਆਰ ਆਈ ਵੀਰ ਬਾਹਰ ਰਹਿੰਦੇ ਆ, Canada, America, England, Australia, New Zealand, ਉਹਨਾਂ ਦੇ ਜ਼ਰੀਏ, ਕਿਉਂਕਿ ਜਿਹੜੇ ਗੁਰੂ ਘਰ ਹੁੰਦੇ ਆ, ਭਾਵੇਂ ਨਾਮਧਾਰੀ ਡੇਰਾ, ਭਾਵੇਂ ਮੱਲੋ ਸੀ ਦਾ, ਹੋਰ ਵੀ ਗੁਰੂ ਘਰ ਹੁੰਦੇ ਆ, ਇਹ ਵੀ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲਦੇ ਹੁੰਦੇ ਆ। ਅਸੀਂ ਤਾਂ ਇੱਕ ਉਦਮ ਕਰਨਾ ਹੁੰਦਾ, ਕਹਿਣਾ ਹੀ ਹੁੰਦਾ, ਸੇਵਾਦਾਰ ਆਪ ਹੀ ਕਰ ਦਿੰਦੇ ਆ। ਮੈਂ ਕਿਹਾ ਜੀ ਵੀ ਆਪਾਂ ਇਹਨਾਂ ਵਿਚਾਰ 'ਚ ਵੀ ਮਹੀਨੇ ਬਾਅਦ ਕਰਾਂਗੇ, ਮੈਂ ਕਿਹਾ ਨਹੀਂ, ਠੰਡ ਹੋਣਾ ਹੈ, ਹੁਣੀ ਕੰਮ ਕਰੋ। ਚਲੋ ਮੇਰੀ ਬੇਨਤੀ ਮੰਨੀ ਇਹਨਾਂ ਸਾਰੇ ਪ੍ਰੇਮੀਆਂ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਬਾਬਾ ਜੀ ਦਾ ਧੰਨਵਾਦ ਕਰਦਾ। ਇਹਨਾਂ ਨੇ ਵੀ ਬੜੀ ਸੇਵਾ ਲਈ ਹੈ, ਨਾਲ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਇਹ ਵੀ ਨਾਲ ਖੜੇ ਆ ਸਾਡੇ। ਸਾਰਾ ਮਕਾਨ ਆਪਾਂ ਬਣਾਵਾਂਗੇ। ਹੋਰ ਕਈ ਪ੍ਰੇਮੀਆਂ ਬੰਨਿਓ ਜੋ ਸੇਵਾ ਆਈ ਹੈ ਉਹ ਸੂਬੇਦਾਰ ਸਾਹਿਬ ਬੋਲ ਦੇਣਗੇ, ਮੇਰੇ ਤੋਂ ਬਾਅਦ ਬਹੁਤਾ ਬੋਲਿਆ ਨਹੀਂ ਜਾਂਦਾ। ਪਰ ਮੈਂ ਸਾਰੇ ਐਨ ਆਰ ਵੀਰਾਂ ਦਾ, ਜਿਨ੍ਹਾਂ ਜਿਨ੍ਹਾਂ ਨੇ ਰੁਪਈਏ ਤੋਂ ਲੈ ਕੇ ਕੋਈ ਇੱਟਾਂ ਦੀ, ਕੋਈ ਰੇਤੇ ਦੀ, ਕੋਈ ਸ- ਸਰੀਏ ਦੀ, ਕੋਈ ਸੀਮੈਂਟ ਦੀ ਸੇਵਾ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਬਾਕੀ ਅੱਗੇ ਵੀ ਮੈਂ ਬੇਨਤੀ ਕਰਦਾ, ਆਪਾਂ ਹੋਰ ਵੀ ਜਿਹੜੇ ਲੱਖਾਂ ਰੁਪਏ ਖਰਚਦੇ ਆ, ਇਹ ਕੰਮ ਬਹੁਤ ਵੱਡਾ। ਆਪਾਂ ਇਹ ਨਹੀਂ ਵੀ ਇਕੱਲਾ ਆਹੀ, ਜੇ ਹੋਰ ਵੀ ਕੋਈ ਗਰੀਬ ਘਰ ਹੈ ਉਹਦੀ ਵੀ ਆਪਾਂ ਹੈਲਪ ਕਰਨੀ ਆ। ਇਹ ਸੰਸਥਾਵਾਂ ਬਹੁਤ ਚੰਗਾ ਕੰਮ ਕਰ ਰਹੀਆਂ ਨੇ, ਪੰਜ ਪਰਿਵਾਰਾਂ ਨੂੰ ਇੱਕ ਮਹੀਨੇ ਰਾਸ਼ਨ ਵੀ ਵੰਡ ਰਹੇ ਆ। ਬਹੁਤ ਮਨ ਨੂੰ ਖੁਸ਼ੀ ਹੁੰਦੀ ਆ ਵੀ ਇਹ ਜੀ ਸੰਸਥਾਵਾਂ ਇਹ ਪਿੰਡ ਹਿੰਮਤਪੁਰ ਸ਼ੁਰੂ ਹੋਈ ਹੈ। ਮੈਂ ਸਾਰੇ ਪਿੰਡ ਨੂੰ ਵੀ ਮੈਂ ਬੇਨਤੀ ਕਰਦਾ ਵੀ ਭਾਈ ਬੰਦੇ ਚੰਗੇ ਮਾੜੇ ਹੁੰਦੇ ਨੇ, ਕੋਈ ਚੰਗਾ ਕੰਮ ਕਰਨਾ ਉਹ ਚੰਗਾ ਹੀ ਹੁੰਦਾ, ਉਹਦੇ ਵਾਸਤੇ ਕੋਈ ਸੰਕ ਨਾ ਕਰਿਆ ਕਰੋ। ਕਹਿੰਦੇ ਹੁੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਆਪਣੇ ਆਪ ਨੂੰ ਮਾੜਾ ਕਹੋ, ਦੂਜੇ ਨੂੰ ਮਾੜਾ ਨਾ ਕਹੋ। ਜਿਹੜਾ ਕੰਮ ਕੋਈ ਚੰਗਾ ਕਰਦਾ ਉਹਦਾ ਸਾਥ ਦਿਓ, ਭਾਵੇਂ ਕੋਈ ਪੰਚਾਇਤ ਹੈ, ਭਾਵੇਂ ਕੋਈ ਐਨ ਆਰ I ਵੀਰ ਹੈ, ਭਾਵੇਂ ਕੋਈ ਵੀ ਹੈ। ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਇਹ ਕੰਮ ਸ਼ੁਰੂ ਕਰ ਲਿਆ, ਲੈਂਟਰ ਪਾ ਕੇ ਇੱਕ ਨਾਲ ਛੋਟੀ ਰਸੋਈ ਵੀ ਬਣਾਉਣੀ ਹੈ, ਇੱਕ ਨਾਲ ਬਾਥਰੂਮ ਵੀ ਬਣਾਵਾਂਗੇ। ਇਹ ਤਿੰਨੇ ਕੰਮ ਜ਼ਰੂਰੀ ਨੇ, ਇਹ ਕੰਮ ਕਰਕੇ ਆਪਾਂ ਹਟਣਾ। ਹੋਰ ਮੈਂ ਵੀਰਾਂ ਨੂੰ ਬੇਨਤੀ ਕਰਦਾ, ਬਾਬਾ ਜੀ ਨੂੰ ਵੀ ਬੇਨਤੀ ਹੈ ਵੀ ਹੋਰ ਤੁਸੀਂ, ਤੁਹਾਡੇ ਵੀ ਬਹੁਤ ਪਿਆਰ ਹੈ ਸੰਗਤਾਂ ਨਾਲ, ਮੈਂ ਦੇਖ ਹੀ ਰਿਹਾ। ਜਿਹੜਾ ਕੰਮ ਤੁਸੀਂ ਕਹਿ ਰਹੇ ਹੋ ਉਹ ਸਾਰੇ ਵੀਰ ਜਰੀ ਕਰ ਦਿੰਦੇ ਆ। ਐ ਕਿਸੇ ਨੂੰ ਹਜ਼ਾਰ ਹਜ਼ਾਰ ਪੰਜ ਪੰਜ ਸੌ ਰੁਪਏ ਲਾਇਆ, ਇਹ ਕੰਮ ਹੋ ਜਾਣਾ। ਮੇਰੀ ਬੇਨਤੀ ਪ੍ਰਵਾਨ ਕਰਿਓ। ਬਾਕੀ ਜਿਹੜਾ ਤੁਹਾਡਾ ਡਾਕਟਰ ਜਗਤਾਰ ਸਿੰਘ ਜੀ, ਮਿੰਟੂ ਖੁਰਮੀ ਜੀ, ਇਹ ਮੀਡੀਆ ਦੀ ਸੇਵਾ ਕਰਦੇ ਆ, ਇਹ ਵੀ ਬਹੁਤ ਵੱਡੀ ਸੇਵਾ ਹੋ ਜਾਂਦੀ ਹੈ। ਮੀਡੀਆ ਜਰੀਏ ਹੀ ਇਹ ਕੰਮ ਹੋ ਜਾਂਦੇ ਨੇ। ਬਹੁਤ ਬਹੁਤ ਧੰਨਵਾਦ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਦਾ, ਐਨ ਆਰ I ਵੀਰਾਂ ਦਾ, ਜਿਨ੍ਹਾਂ ਨੇ ਵੀ ਤਿਲ ਫੁੱਲ ਆਪਦੀ ਨੇਕ ਕਮਾਈ ਦੇ ਵਿੱਚੋਂ ਇਹ ਸੇਵਾ ਦੇ ਵਿੱਚ ਪਾਇਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਔਰ ਜਿਨ੍ਹਾਂ ਜਿਨ੍ਹਾਂ ਦੇ ਨਾਂ ਗੇ, ਉਹ ਸਾਡੇ ਸੂਬੇਦਾਰ ਜੀ, ਡਾਕਟਰ ਸਾਹਿਬ ਉਹਨਾਂ ਦੇ ਵਿੱਚ ਵਿਚਾਰ ਦੇਣਗੇ, ਲਿਖ ਕੇ ਦੱਸ ਦੇਣਗੇ। ਤੇ ਜਿੰਨੇ ਵੀ ਸਾਡੇ ਪ੍ਰਵਾਸੀ ਵੀਰ ਦੇਸਾਂ ਵਿਦੇਸਾਂ ਵਿੱਚ ਵੱਸਦੇ ਆ, ਸਾਰਿਆਂ ਮੂਹਰੇ ਇਹੀ ਬੇਨਤੀ ਆ ਵੀ ਜਿੰਨੇ ਵੀ ਆਪਣੇ ਨਗਰ ਦੇ ਵਿੱਚ ਕੋਈ ਗਰੀਬ ਘਰ ਜਾਂ ਕੋਈ ਵੀ ਆ ਲੋੜਵੰਦ ਪਰਿਵਾਰ ਆ, ਉਹਦੀ ਵੱਧ ਤੋਂ ਵੱਧ ਸਹਾਇਤਾ ਕਰੋ। ਬਾਬਾ ਜੀ ਨੇ ਦੱਸਿਆ ਵੀ ਗਰੀਬ ਦਾ ਜਿਹੜਾ ਮੂੰਹ ਆ ਉਹ ਗੁਰੂ ਦੀ ਗੋਲਕ ਆ, ਤੇ ਆਪਾਂ ਆਮ ਪਾਸਿਆਂ ਤੇ ਜਾਂ ਜਿੰਨੇ ਵੀ ਫੁਟਕਲ ਖਰਚੇ ਕਰਦੇ ਆ, ਉਹਨਾਂ ਤੋਂ ਪਾਸੇ ਹਟ ਕੇ ਗਰੀਬਾਂ ਦੀ ਵੱਧ ਤੋਂ ਵੱਧ ਮਦਦ ਕਰੀਏ। ਸਾਰੇ ਐਨ ਆਰ I ਵੀਰਾਂ ਨੂੰ ਇਹੀ ਬੇਨਤੀ ਆ ਵੀ ਜਿੰਨਾ ਵੀ ਤੁਸੀਂ ਸੇਵਾਦਾਨ ਸੇਵਾ ਕਰ ਸਕਦੇ ਹੋ, ਸਾਰੇ ਜਾਣੇ ਰਲ ਮਿਲ ਕੇ ਪਿੰਡ ਦਾ ਹਿੱਸਾ ਬਣੀਏ, ਹਿੱਸਾ ਬਣ ਕੇ ਸੇਵਾ ਕਰਕੇ ਪਿੰਡ ਨੂੰ, ਪਿੰਡ ਦੇ ਵਿੱਚ ਕੋਈ ਵੀ ਗਰੀਬ ਘਰ ਛੱਤ ਤੋਂ ਬਿਨਾਂ ਤੇ ਢਿੱਡ ਤੋਂ ਭੁੱਖਾ ਨਾ ਰਹੇ। ਬਸ ਇਹੀ ਬੇਨਤੀ ਆ ਤੇ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਪੂਜਾ ਰਾਣੀ ਦਾ ਜੋ ਕਿ ਘਰ ਦਾ ਕੰਮ ਸ਼ੁਰੂ ਹੋ ਚੁੱਕਾ ਹੈ। ਅਸੀਂ ਜਿਨ੍ਹਾਂ ਦਾਨੀ ਸੱਜਣਾ ਨੇ ਪੈਸੇ ਭੇਜੇ ਸਨ, ਉਹਨਾਂ ਦੇ ਅਸੀਂ ਨਾਂ ਬੋਲ ਚੁੱਕੇ ਹਨ। ਅਸੀਂ ਹੁਣ ਸਪੈਸ਼ਲੀ ਗੁਰਦੀਪ ਸਿੰਘ ਈਨਾ ਪਰਿਵਾਰ ਕੈਨੇਡਾ ਤੋਂ, ਜੋ ਕਿ ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਮੰਦਰ ਸਿੰਘ, ਉਹਨਾਂ ਵੱਲੋਂ ਸੰਤ ਬਾਬਾ ਜਸਵੰਤ ਸਿੰਘ ਜੀ ਨਾਮਧਾਰੀ ਵੱਲੋਂ ਉਹਨਾਂ ਨੇ, ਗੁਰਦੀਪ ਜੀ ਨੇ ਸੰਤਾਂ ਦੇ ਨਾਲ ਗੱਲਬਾਤ ਕੀਤੀ ਕਿ ਮੈਂ ਪੂਜਾ ਰਾਣੀ ਦਾ ਜੋ ਘਰ ਪੈਣਾ ਉਸ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰੂੰਗਾ। ਤੇ ਮੈਂ ਸਾਡੇ ਵੀਰ ਗੁਰਦੀਪ ਜੀ ਦਾ ਪਰਿਵਾਰ ਵੱਲੋਂ ਅਤੇ ਸਾਰੇ ਨਗਰ ਦੇ ਵੱਲੋਂ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਵੱਲੋਂ ਰੇਤਾ, ਸੀਮੈਂਟ, ਬਜਰੀ ਆ ਚੁੱਕਾ ਹੈ। ਇੱਕ ਵਾਰ ਫਿਰ ਅਸੀਂ ਛੋਟੇ ਛੋਟੇ ਬੱਚਿਆਂ ਵੱਲੋਂ, ਪਰਿਵਾਰ ਵੱਲੋਂ, ਨਗਰ ਵੱਲੋਂ ਬਾਈ ਜੀ ਗੁਰਦੀਪ ਸਿੰਘ ਕੈਨੇਡਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੰਤਾਂ ਦੇ ਥਰੂ ਇਹ ਸੇਵਾ ਲੈਣ ਦਾ ਬਹੁਤ ਹੀ ਵੱਡਾ ਇੱਕ ਉਪਰਾਲਾ ਕੀਤਾ ਹੈ।
ਹੋਰ ਮੇਰੇ ਵੀਰਾਂ ਨੂੰ ਬੇਨਤੀ ਆ, ਜਰੂਰ ਇਸ ਤਰ੍ਹਾਂ ਕਿਸੇ ਲੋੜਵੰਦ ਪਰਿਵਾਰ ਦੀ ਬਾਂਹ ਫੜੋ ਤਾਂ ਕਿ ਉਹ ਆਪਣਾ ਇਸ ਸੰਸਾਰ ਦੇ ਵਿੱਚ ਆਪਣਾ ਵਧੀਆ ਜੀਵਨ ਸਫਲ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਨਹੀਂ ਹੋਣਾ ਸੈੱਟ ਇਹ ਹੈ। ਇਹ ਮੈਂ ਦੋ ਮਿੰਟ ਲਾ ਲੈਣਾ। ਨਹੀਂ, ਖੜ ਜਾ, ਖੜ ਜਾ। ਮੈਂ ਤੇਰੀ ਉਹ ਕਰਦੀ ਆ। ਆਹ ਤਾਂ ਪੱਕਾ ਹੀ ਆ ਸਾਡਾ ਡਾਕਟਰ।
ਹੂੰ।